ਨਿਰਾਕਾਰ ਦੇ ਪਿਆਰਿਓ, ਚਾਰੋਂ ਵੇਦ ਪੜ੍ਹੇ ਅਰ ਭਾਵੇਂ ਤ੍ਰੈ ਵਖਤ ਸੰਧਿਆ ਤਰਪਨ ਕਰੇ, ਭਾਵੇਂ ਆਠ ਪਹਿਰ 18 ਪੁਰਾਨ ਪੜ੍ਹੇ, ਤਾਂ ਵੀ ਉਸ ਮੁਕਤੀ ਨਾ ਹੋਵੇਗੀ। ਭਾਈ, ਮਹਾਪੁਰਖ ਮੁਕਤ ਤਦ ਹੋਵੇਗੀ ਜਾਂ ਸਤਿਗੁਰੂ ਕੋ ਮਿਲ ਕਰ ਸ੍ਰੀ ਨਿਰਾਕਾਰ ਦਾ ਨਾਮ ਜਪੇ, ਤਾਂ ਮੁਕਤ ਪ੍ਰਾਪਤ ਹੋਵੇਗੀ। ਤਾਂ ਫੇਰ ਸੰਤਾਂ ਕਿਹਾ, ਇੱਕ ਗ੍ਰਿਹਸਤ ਛੋੜ ਕਰ ਅਤੀਤ ਹੋ ਜਾਂਦੇ ਹਨ, ਉਨ ਕੀ ਮੁਕਤ ਹੋਵੇਗੀ ਕਿ ਨਹੀਂ? ਤਾਂ ਗੁਰੂ ਜੀ ਕਿਹਾ, ਭਾਈ ਸਿੱਖੋ, ਰਾਮ ਕੇ ਲੋਕੋ, ਭਾਵੇਂ ਦੰਡ ਕਮੰਡਲ ਹਾਥ ਮੇਂ ਲੈ ਕਰ ਸਿੱਖਾਂ ਸੁਰਤ ਧੋਤੀ ਕਰਕੇ ਭਾਵੇਂ ਤਿਲਕ ਲਗਾਵੇ, ਭਾਵੇਂ ਘਰ ਛੱਡ ਕੇ ਤੀਰਥ ਪਰ ਜਾਏ ਬੈਠੇ, ਯਾਤਰਾ ਕਰੇ, ਭਾਵੇਂ ਸਾਰੀ ਧਰਤੀ ਦੀ ਪ੍ਰਦਖਨਾ ਕਰ ਆਵੇ, ਤਾਂ ਵੀ ਮੁਕਤੀ ਨਹੀਂ ਪ੍ਰਾਪਤ ਹੋਣੀ। ਭਾਈ ਰਾਮ ਕੇ ਲੋਕੋ, ਮੁਕਤੀ ਤੋ ਹੋਵੇ ਜਾਂ ਸੁਧ ਆਤਮਾ ਪਰਮੇਸ਼ਰ ਦਾ ਭਜਨ ਕਰੇ। ਤਾਂ ਫੇਰ ਉਹਨਾਂ ਸੰਤਾਂ ਕਿਹਾ।